ਜੇਕਰ ਨਵਜੋਤ ਸਿੰਘ ਸਿੱਧੂ ਸੱਚੇ ਕਾਂਗਰਸੀ ਨੇ ਤਾਂ ਉਹ ਆਪਣੀ ਸਜ਼ਾ ਪੂਰੀ ਕਰਕੇ ਸਾਰੀ ਜੇਲ੍ਹ ਘੱਟ ਕੇ ਫੇਰ ਹੀ ਵਾਪਸ ਆਉਣ ਆਪਣੀ ਰਿਹਾਈ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਤਾਂ ਨਾ ਕਰਨ ਇਹ ਕਹਿਣਾ ਹੈ ਸਾਬਕਾ ਵਿਧਾਇਕ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਦਾ ਕੁਲਬੀਰ ਸਿੰਘ ਜ਼ੀਰਾ ਨੇ ਇਹ ਗੱਲ ਲਖੀ ਹੈ ਕਿ ਨਵਜੋਤ ਸਿੰਘ ਸਿੱਧੂ ਬੇहद ਸੀਨੀਅਰ ਨੇਤਾ ਨੇ ਅਤੇ ਜੇਕਰ ਉਹ ਆਪ ਸਰਕਾਰ ਦੀਆਂ ਮਿੰਨਤਾਂ ਕਰਕੇ ਬਾਹਰ ਆਉਣਗੇ ਤਾਂ ਉਹ ਸਹੀ ਨਹੀਂ ਹੋਵੇਗਾ ਪਰ ਜੇਕਰ ਉਹ ਪੂਰੀ ਅਣਖ ਦੇ ਨਾਲ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆਉਣਗੇ ਤਾਂ ਉਹਨਾਂ ਨੂੰ ਦੁੱਗਣਾ ਤਿੱਗਣਾ ਮਾਨ ਸਨਮਾਨ ਹੈ ਜਿਹੜਾ ਉਹ ਲੋਕਾਂ ਦੇ ਵੱਲੋਂ ਮਿਲੇਗਾ ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਈਮੇਜ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਬੇहद ਉੱਚੀ ਬਣੀ ਹੋਈ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮਿੰਨਤਾਂ ਕਰਨ ਦੀ ਜ਼ਰੂਰਤ ਨਹੀਂ ਹੈ ਹੋ ਸਕਦਾ ਥੋੜਾ ਸਮਾਂ ਦਾ ਲੱਗ ਜਾਵੇ ਪਰ ਉਹ ਪੂਰੀ ਅੱਖ ਦੇ ਨਾਲ ਬਾਹਰ ਜ਼ਰੂਰ ਆਉਣਗੇ ਅਤੇ ਕਾਫੀ ਜ਼ਿਆਦਾ ਮਾਨ ਸਨਮਾਨ ਨਵਜੋਤ ਸਿੰਘ ਸਿੱਧੂ ਨੂੰ ਮਿਲੇਗਾ ਇਹ ਕਹਿਣਾ ਹੈ ਕੁਲਬੀਰ ਸਿੰਘ ਜ਼ੀਰਾ ਦਾ ਰਿਹਾਈ ਕੋ ਲੈ ਕੇ आपका क्या कहना है क्या उनको जैसे अभी आपने कहा कि उनको ਰਿਹਾਈ ਨਹੀਂ ਲੈਣੀ ਚਾਹੀਏ ਉਹ ਆਮ ਆਦਮੀ ਪਾਰਟੀ ਦੇ ਮੈਂ ਤਾਂ ਇਹ ਕਹਿਣਾ ਚਾਹਤਾ ਹਾਂ ਕਿ ਨਵਜੋਤ ਸਿੰਘ ਸਿੱਧੂ ਜੋ ਹੈ ਉਹ بڑے ਲੀਡਰ ਹੈ ਔਰ ਅੱਜ ਲੋਕੋ ਕੀ ਜੋ ਉਮੀਦਾਂ ਹੈ ਉਹ ਨਵਜੋਤ ਸਿੰਘ ਸਿੱਧੂ ਦੇ ਉੱਪਰ ਹੈ ਪਰ ਅਗਰ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਕੀ ਰਿਹਾਈ ਪਰ ਆ ਰਹੇ तो फिर वो लोगों का मन टूट जाएगा अगर इतना टाइम निकल गया तो एक आ, एक आ डेढ़ महीना और निकल जाएगा तो नवजोत सिंह सिद्धू को तो अपना टाइम अपना पूरा करके आना चाहिए ना कि पहले आना चाहिए आपने अभी कहा कि वो अगर सच्चे कांग्रेस ही है तो इसका क्या पार? अगर जो सच्चा कांग्रेस ही है जैसे मेरा सरपंच है जनकराज जो प्रेस कॉन्फ्रेंस कर रहा हूँ अगर ये भी थोड़ा सा पर्चे से डरता जेल जाने से डरता तो ये आज नरेश कटारिया के घर चला जाता ਇਸਕੇ ਉੱਪਰ ਕੇਸ ਮੱਤ ਰਜਿਸਟਰਡ ਹੋਤਾ ਮੈਂ ਇਹ ਅਗਰ ਕਹਤਾ ਹੂੰ ਕਿ ਅਗਰ ਇਹ ਕੋਈ ਕਾਰਵਾਈ ਹੋ ਰਹੀ ਹੈ ਤਾਂ ਉਸਕਾ ਡਟ ਕੇ ਜੋ ਹੈ ਮੁਕਾਬਲਾ ਕਰਨਾ ਚਾਹੀਏ ਨਾ ਕਿ ਜੋ ਸਰਕਾਰ ਹੈ ਉਸਕੇ ਰਿਕਵੈਸਟ ਕਰਕੇ ਉਸਕੋ ਜੋ ਹੈ ਕਿ ਜੋ 26 ਤਰੀਕ ਨੂੰ ਬਾਹਰ ਆਣੇ ਦੀ ਜ਼ਰੂਰਤ ਨਹੀਂ ਹੈ ਜਬ ਟਾਈਮ ਪੂਰਾ ਹੋ ਜਾਏਗਾ ਇਸसे ਵੀ ਜ਼ਿਆਦਾ ਮਾਨ ਸਨਮਾਨ ਲੋਕ ਦੇਣਗੇ ਜੇਕਰ ਨਵਜੋਤ ਸਿੰਘ ਸਿੱਧੂ ਸੱਚੇ ਕਾਂਗਰਸੀ ਨੇ ਤਾਂ ਉਹ ਆਪਣੀ ਸਜ਼ਾ ਪੂਰੀ ਕਰਕੇ ਸਾਰੀ ਜੇਲ੍ਹ ਕੱਟ ਕੇ ਫੇਰ ਹੀ ਵਾਪਸ ਆਉਣ ਆਪਣੀ ਰਿਹਾਈ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਨਤਾਂ ਨਾ ਕਰਨ ਇਹ ਕਹਿਣਾ ਹੈ ਸਾਬਕਾ ਵਿਧਾਇਕ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਦਾ ਕੁਲਬੀਰ ਸਿੰਘ ਜ਼ੀਰਾ ਨੇ ਇਹ ਗੱਲ ਆਖੀ ਹੈ ਕਿ ਨਵਜੋਤ ਸਿੰਘ ਸਿੱਧੂ ਬੇहद ਸੀਨੀਅਰ ਨੇਤਾ ਨੇ ਅਤੇ ਜੇਕਰ ਉਹ ਆਪ ਸਰਕਾਰ ਦੀਆਂ ਮੰਨਤਾਂ ਕਰਕੇ ਬਾਹਰ ਆਉਣਗੇ ਤਾਂ ਉਹ ਸਹੀ ਨਹੀਂ ਹੋਵੇਗਾ ਪਰ ਜੇਕਰ ਉਹ ਪੂਰੀ ਅਣਖ ਦੇ ਨਾਲ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆਉਣਗੇ ਤਾਂ ਉਹਨਾਂ ਨੂੰ ਦੁੱਗਣਾ ਤਿੱਗਣਾ ਮਾਨ ਸਨਮਾਨ ਹੈ ਜਿਹੜਾ ਉਹ ਲੋਕਾਂ ਦੇ ਵੱਲੋਂ ਮਿਲੇਗਾ ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਈਮੇਜ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਬੇਹਦ ਉੱਚੀ ਬਣੀ ਹੋਈ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਤਾਂ ਕਰਨ ਦੀ ਜ਼ਰੂਰਤ ਨਹੀਂ ਹੈ ਹੋ ਸਕਦਾ ਥੋੜਾ ਸਮਾਂ ਜ਼ਿਆਦਾ ਲੱਗ ਜਾਵੇ ਪਰ ਉਹ ਪੂਰੀ ਅਣਖ ਦੇ ਨਾਲ ਬਾਹਰ जरूर ਆਉਣਗੇ ਅਤੇ ਕਾਫੀ ਜ਼ਿਆਦਾ ਮਾਨ ਸਨਮਾਨ ਨਵਜੋਤ ਸਿੰਘ ਸਿੱਧੂ ਨੂੰ ਮਿਲੇਗਾ ਇਹ ਕਹਿਣਾ ਹੈ ਕੁਲਬੀਰ ਸਿੰਘ ਜ਼ੀਰਾ ਦਾ ਰਿਹਾਈ ਕੋ ਲੈ ਕੇ आपका क्या कहना है ਕਿ ਉਹਨੂੰ ਜਿਵੇਂ ਅਭੀ ਆਪਨੇ ਕਿਹਾ ਕਿ ਉਹ ਕੋ ਰਿਹਾਈ ਨਹੀਂ ਲੈਣੀ ਚਾਹੀਏ ਉਹ ਆਮ ਆਦਮੀ ਪਾਰਟੀ ਦੇ ਮੈਂ ਤਾਂ ਇਹ ਕਹਿਣਾ ਚਾਹਤਾ ਹੂੰ ਕਿ ਨਵਜੋਤ ਸਿੰਘ ਸਿੱਧੂ ਜੋ ਹੈ ਉਹ ਬੜੇ ਲੀਡਰ ਹੈ ਔਰ ਅੱਜ ਲੋਕੋ ਕੀ ਜੋ ਉਮੀਦਾਂ ਹੈ ਉਹ ਨਵਜੋਤ ਸਿੰਘ ਸਿੱਧੂ ਕੇ ਉੱਪਰ ਹੈ पर अगर नवजोत सिंह सिद्धू आम आदमी पार्टी की रिहाई पर आ रहे हैं तो फिर वो लोगों का मन टूट जाएगा अगर इतना टाइम निकल गया तो एक एक आ डेढ़ महीना और निकल जाएगा तो नवजोत सिंह सिद्धू को अब तक टाइम अपना पूरा करके आना चाहिए ना कि पहले आना चाहिए आपने अभी कहा कि वो अगर सच्चे कांग्रेसिंग है तो इसका क्या पार? अगर जो सच्चा कांग्रेस ही है जैसे मेरा सरपंच है जनकराज जो प्रेस कॉन्फ्रेंस कर रहा हूं अगर ये भी थोड़ा सा पर्चे से डरता जेल जाने से डरता तो ये आज नरेश कटारिया के घर चला जाता इसके ऊपर केस मत रजिस्टर्ड होता मैं अगर कहता हूँ कि अगर ये कोई कार्रवाई हो रही है तो उसका डट के जो है मुकाबला करना चाहिए ना कि जो सरकार है उसके रिक्वेस्ट करके उसको जो है कि जो छब्बीस तरीक को बाहर आने की ज़रूरत नहीं है जब टाइम पूरा हो जाएगा इससे भी ज़्यादा मान सम्मान लोग देंगे ਜੇਕਰ ਨਵਜੋਤ ਸਿੰਘ ਸਿੱਧੂ ਸੱਚੇ ਕਾਂਗਰਸੀ ਨੇ ਤਾਂ ਉਹ ਆਪਣੀ ਸਜ਼ਾ ਪੂਰੀ ਕਰਕੇ ਸਾਰੀ ਜੇਲ੍ਹ ਕੱਟ ਕੇ ਫੇਰ ਹੀ ਵਾਪਸ ਆਉਣ ਆਪਣੀ ਰਿਹਾਈ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਤਾਂ ਨਾ ਕਰਨ ਇਹ ਕਹਿਣਾ ਹੈ ਸਾਬਕਾ ਵਿਧਾਇਕ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਦਾ ਕੁਲਵੀਰ ਸਿੰਘ ਜ਼ੀਰਾ ਨੇ ਇਹ ਗੱਲ ਲਖੀ ਹੈ ਕਿ ਨਵਜੋਤ ਸਿੰਘ ਸਿੱਧੂ ਬੇहद ਸੀਨੀਅਰ ਨੇਤਾ ਨੇ ਅਤੇ ਜੇਕਰ ਉਹ ਆਪ ਸਰਕਾਰ ਦੀਆਂ ਮੰਤਾਂ ਕਰਕੇ ਬਾਹਰ ਆਉਣਗੇ ਤਾਂ ਉਹ ਸਹੀ ਨਹੀਂ ਹੋਵੇਗਾ ਪਰ ਜੇਕਰ ਉਹ ਪੂਰੀ ਅਣਖ ਦੇ ਨਾਲ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆਉਣਗੇ ਤਾਂ ਉਹਨਾਂ ਨੂੰ ਦੁੱਗਣਾ ਤਿੱਗਣਾ ਮਾਨ ਸਨਮਾਨ ਹੈ ਜਿਹੜਾ ਉਹ ਲੋਕਾਂ ਦੇ ਵੱਲੋਂ ਮਿਲੇਗਾ ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਈਮੇਜ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਬੇहद ਉੱਚੀ ਬਣੀ ਹੋਈ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਤਾਂ ਕਰਨ ਦੀ ਜ਼ਰੂਰਤ ਨਹੀਂ ਹੈ ਹੋ ਸਕਦਾ ਥੋੜਾ ਸਮਾਂ ਜ਼ਿਆਦਾ ਲੱਗ ਜਾਵੇ ਪਰ ਉਹ ਪੂਰੀ ਅਣਖ ਦੇ ਨਾਲ ਬਾਹਰ ਜ਼ਰੂਰ ਆਉਣਗੇ ਅਤੇ ਕਾਫੀ ਜ਼ਿਆਦਾ ਮਾਨ ਸਨਮਾਨ ਨਵਜੋਤ ਸਿੰਘ ਸਿੱਧੂ ਨੂੰ ਮਿਲੇਗਾ ਇਹ ਕਹਿਣਾ ਹੈ ਕੁਲਬੀਰ ਸਿੰਘ ਜ਼ੀਰਾ ਦਾ ਦੀ ਰਿਹਾਈ ਨੂੰ ਲੈ ਕੇ ਆਪ ਦਾ ਕੀ ਕਹਿਣਾ ਹੈ ਕਿ ਆਨਕੂ ਜਿਵੇਂ ਅਭੀ ਆਪਨੇ ਕਹਾ ਕਿ ਉਪਰ ਰਿਹਾਈ ਨਹੀਂ ਲੈਣੀ ਚਾਹੀਏ ਰਕੇ ਆਮ ਆਦਮੀ ਪਾਰਟੀ ਕੀ ਕਰੇ ਮੈਂ ਤਾਂ ਇਹ ਕਹਿਣਾ ਚਾਹਤਾ ਹੂੰ ਕਿ ਨਵਜੋਤ ਸਿੰਘ ਸਿੱਧੂ ਜੋ ਹੈ ਉਹ ਬੜੇ ਲੀਡਰ ਹੈ ਔਰ ਅੱਜ ਲੋਗੋ ਕੀ ਜੋ ਉਮੀਦਾਂ ਹੈ ਉਹ ਨਵਜੋਤ ਸਿੰਘ ਸਿੱਧੂ ਕੇ ਉਪਰ ਹੈ ਪਰ ਅਗਰ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਕੀ ਰਿਹਾਈ ਪਰ ਆ ਰਹੇ ਹਨ ਤਾਂ ਫਿਰ ਉਹ ਲੋਗੋ ਕਾ ਮਨ ਟੁੱਟ ਜਾਏਗਾ अगर इतना टाइम निकल गया तो एक आ, एक आ डेढ़ महीना और निकल जाएगा तो नवजोत सिंह सिद्धू को तो अपना टाइम अपना पूरा करके आना चाहिए ना कि पहले आना चाहिए आपने अभी कहा कि वो अगर सच्चे कांग्रेस ही है तो इसका क्या पार? अगर जो सच्चा कांग्रेस ही है जैसे मेरा सरपंच है जनकराज जो प्रेस कॉन्फ्रेंस कर रहा हूँ अगर ये भी थोड़ा सा पर्चे से डरता जेल जाने से डरता तो ये आज नरेश कटारिया के घर चला जाता इसके ऊपर केस मत रजिस्टर्ड होता میں اگر کہتا ہوں کہ اگر یہ کوئی کاروائی ہو رہی ہے تو اس کا ڈٹ کے جو ہے مقابلہ کرنا چاہیے نہ کہ جو سرکار ہے اس کے ریکویسٹ کر کے اس کو جو ہے کہ جو 26 تاریخ کو باہر آنے کی ضرورت نہیں ہے جب ٹائم پورا ہو جائے گا اس سے بھی زیادہ مان سنمان لوگ دیں گے جے کر نوجوت سنگھ سیدو سچے کانگریسی نے تا وہ اپنی سزا پوری کر کے ساری جیل کٹ کے پھر ہی واپس اون ਆਪਣੀ ਰਿਹਾਈ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਨਤਾਂ ਨਾ ਕਰਨ ਇਹ ਕਹਿਣਾ ਹੈ ਸਾਬਕਾ ਵਿਧਾਇਕ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਦਾ ਕੁਲਬੀਰ ਸਿੰਘ ਜ਼ੀਰਾ ਨੇ ਇਹ ਗੱਲ ਲਖੀ ਹੈ ਕਿ ਨਵਜੋਤ ਸਿੰਘ ਸਿੱਧੂ ਬੇहद ਸੀਨੀਅਰ ਨੇਤਾ ਨੇ ਅਤੇ ਜੇਕਰ ਉਹ ਆਪ ਸਰਕਾਰ ਦੀਆਂ ਮੰਨਤਾਂ ਕਰਕੇ ਬਾਹਰ ਆਉਣਗੇ ਤਾਂ ਉਹ ਸਹੀ ਨਹੀਂ ਹੋਵੇਗਾ ਪਰ ਜੇਕਰ ਉਹ ਪੂਰੀ ਅਣਖ ਦੇ ਨਾਲ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆਉਣਗੇ ਤਾਂ ਉਹਨਾਂ ਨੂੰ ਦੁੱਗਣਾ ਤਿੱਗਣਾ ਮਾਨ ਸਨਮਾਨ ਹੈ ਜਿਹੜਾ ਉਹ ਲੋਕਾਂ ਦੇ ਵੱਲੋਂ ਮਿਲੇਗਾ ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਈਮੇਜ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਬੇਹਦ ਉੱਚੀ ਬਣੀ ਹੋਈ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਤਾਂ ਕਰਨ ਦੀ ਜ਼ਰੂਰਤ ਨਹੀਂ ਹੈ ਹੋ ਸਕਦਾ ਥੋੜਾ ਸਮਾਂ ਜ਼ਿਆਦਾ ਲੱਗ ਜਾਵੇ ਪਰ ਉਹ ਪੂਰੀ ਅਣਖ ਦੇ ਨਾਲ ਬਾਹਰ जरूर ਆਉਣਗੇ ਅਤੇ ਕਾफी ਜ਼ਿਆਦਾ ਮਾਨ ਸਨਮਾਨ ਨਵਜੋਤ ਸਿੰਘ ਸਿੱਧੂ ਨੂੰ ਮਿਲੇਗਾ ਇਹ ਕਹਿਣਾ ਹੈ ਕੁਲਬੀਰ ਸਿੰਘ ਜ਼ੀਰਾ ਦਾ ਦੀ ਰਿਹਾਈ ਨੂੰ ਲੈ ਕੇ ਆਪ ਦਾ ਕੀ ਕਹਿਣਾ ਹੈ ਕਿ ਆਪ ਨੂੰ ਜਿਵੇਂ ਅਭੀ ਆਪ ਨੇ ਕਿਹਾ ਕਿ ਉਹ ਕੋ ਰਿਹਾਈ ਨਹੀਂ ਲੈਣੀ ਚਾਹੀਏ ਕਿ ਆਮ ਆਦਮੀ ਪਾਰਟੀ ਦੇ ਮੈਂ ਤਾਂ ਇਹ ਕਹਿਣਾ ਚਾਹਤਾ ਹੂੰ ਕਿ ਨਵਜੋਤ ਸਿੰਘ ਸਿੱਧੂ ਜੋ ਹੈ ਉਹ ਬੜੇ ਲੀਡਰ ਹੈ ਔਰ ਅੱਜ ਲੋਕੋ ਕੀ ਜੋ ਉਮੀਦਾਂ ਹੈ ਉਹ ਨਵਜੋਤ ਸਿੰਘ ਸਿੱਧੂ ਕੇ ਉੱਪਰ ਹੈ परगन नवजोत सिंह सिद्धू आम आदमी पार्टी की रिहाई पर आ रहे हैं तो फिर वो लोगों का मन टूट जाएगा अगर इतना टाइम निकल गया तो एक आ, एक आ डेढ़ महीना और निकल जाएगा तो नवजोत सिंह सिद्धू को आपदा टाइम अपना पूरा करके आना चाहिए ना कि पहले आना चाहिए आपने अभी कहा कि वो अगर सच्चे कांग्रेस ही हैं तो इसका क्या आप? अगर जो सच्चा कांग्रेस ही है जैसे मेरा सरपंच है जनकराज जो प्रेस कॉन्फ्रेंस कर रहा हूं अगर ये भी थोड़ा सा परचे से डरता جیل جانے سے ڈرتا تو یہ آج نریش کٹاریہ کے گھر چلا جاتا اس کے اوپر کیس مت رجسٹرڈ ہوتا میں اگر کہتا ہوں کہ اگر یہ کوئی کاروائی ہو رہی ہے تو اس کا ڈٹ کے جو ہے مقابلہ کرنا چاہیے نہ کہ جو سرکار ہے اس کے ریکویسٹ کر کے اس کو جو ہے کہ جو 26 تاریخ کو باہر آنے کی ضرورت نہیں ہے جب ٹائم پورا ہو جائے گا اس سے بھی زیادہ مان سنمان لوگ دیں گے جے کر نوجوت سنگھ سیدو سچے کانگریسی نے تا وہ اپنی سزا پوری کر کے ساری جیل کٹ کے پھر ہی واپس اون ਆਪਣੀ ਰਿਹਾਈ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਤਾਂ ਨਾ ਕਰਨ ਇਹ ਕਹਿਣਾ ਹੈ ਸਾਬਕਾ ਵਿਧਾਇਕ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਦਾ ਕੁਲਵੀਰ ਸਿੰਘ ਜ਼ੀਰਾ ਨੇ ਇਹ ਗੱਲ ਲਖੀ ਹੈ ਕਿ ਨਵਜੋਤ ਸਿੰਘ ਸਿੱਧੂ ਬੇहद ਸੀਨੀਅਰ ਨੇਤਾ ਨੇ ਅਤੇ ਜੇਕਰ ਉਹ ਆਪ ਸਰਕਾਰ ਦੀਆਂ ਮੰਨਤਾਂ ਕਰਕੇ ਬਾਹਰ ਆਉਣਗੇ ਤਾਂ ਉਹ ਸਹੀ ਨਹੀਂ ਹੋਵੇਗਾ ਪਰ ਜੇਕਰ ਉਹ ਪੂਰੀ ਅਣਖ ਦੇ ਨਾਲ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆਉਣਗੇ ਤਾਂ ਉਹਨਾਂ ਨੂੰ ਦੁੱਗਣਾ ਤਿੱਗਣਾ ਮਾਨ ਸਨਮਾਨ ਹੈ ਜਿਹੜਾ ਉਹ ਲੋਕਾਂ ਦੇ ਵੱਲੋਂ ਮਿਲੇਗਾ ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਈਮੇਜ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਬੇहद ਉੱਚੀ ਬਣੀ ਹੋਈ ਹੈ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੰਨਤਾਂ